ਦੇਖੋ, ਪਿਛਲੇ ਸਮੇਂ ਦੇ ਵਿੱਚ ਜੋ ਵੀ ਬਾਦਲ ਪਰਿਵਾਰ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਦੁਰਵਰਤੋਂ ਕੀਤੀ ਗਈ ਹੈ, ਉਸ ਦੇ ਖਿਲਾਫ ਦਮਦਮੀ ਟਕਸਾਲ ਦੇ ਵੱਲੋਂ ਸੱਦਾ ਦਿੱਤਾ ਗਿਆ ਸੀ, ਜਿਹਦੇ ਵਿੱਚ ਅੱਜ ਸਮੂਹ ਨਿਹੰਗ ਸਿੰਘ ਜਥੇਬੰਦੀਆਂ, ਸੰਤ ਮਹਾਂਪੁਰਖ, ਦਿੱਲੀ ਕਮੇਟੀ, ਹਰਿਆਣਾ ਕਮੇਟੀ ਇੱਥੇ ਪੁੱਜੀਆਂ ਔਰ ਇੱਥੇ ਵੱਡੀ ਗਿਣਤੀ ਦੇ ਵਿੱਚ ਸਿੱਖ ਸੰਗਤਾਂ, ਸੰਤ ਮਹਾਂਪੁਰਸ਼ ਪਹੁੰਚੇ ਆ। ਔਰ ਤੇਜਾ ਸਿੰਘ ਸਮੁੰਦਰੀ ਹਾਲ ਦੇ ਸਾਹਮਣੇ ਗੁਰੂ ਰਾਮਦਾਸ ਲੰਗਰ ਦੇ ਕੋਲ ਅੱਜ ਇੱਥੇ ਬੈਠ ਕੇ, ਜਿੱਥੇ ਪੁਲਿਸ ਪ੍ਰਸ਼ਾਸਨ ਨੇ ਔਰ ਸ਼੍ਰੋਮਣੀ ਕਮੇਟੀ ਦੀ ਟਾਸਕ ਫੋਰਸ ਨੇ ਰੋਕਿਆ, ਇੱਥੇ ਬੈਠ ਕੇ ਸ਼ਾਂਤਮਈ ਧਰਨਾ ਦਿੱਤਾ ਔਰ ਇੱਥੇ ਸੁਖਮਨੀ ਸਾਹਿਬ ਦਾ ਪਾਠ ਹੋਇਆ। ਉਪਰੰਤ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਇੱਥੇ ਪਹੁੰਚੇ ਔਰ ਉਹਨਾਂ ਨੇ ਸਾਡਾ ਮੈਮੋਰੈਂਡਮ ਲਿਆ ਕਿ ਜਿਸ ਦੇ ਵਿੱਚ ਕਿਹਾ ਗਿਆ ਕਿ ਪੰਦਰਾਂ ਅਪ੍ਰੈਲ ਤੱਕ ਜਿਹੜਾ ਮਤਾ ਵਾ ਐਗਜ਼ੈਕਟਿਵ ਨੇ ਪਿਛਲੇ ਸਮੇਂ ਪਾਸ ਕੀਤਾ, ਨਵੀਆਂ ਨਿਯੁਕਤੀਆਂ ਕੀਤੀਆਂ, ਉਹਨਾਂ ਨੂੰ ਰੱਦ ਕਰਕੇ ਪਹਿਲਾਂ ਜਿਹੜੀਆਂ ਸੇਵਾਵਾਂ ਨੇ ਉਹਨਾਂ ਨੂੰ ਸਥਾਪਿਤ ਕੀਤਾ ਜਾਵੇ, ਨਹੀਂ ਤਾਂ ਅਗਲਾ ਪ੍ਰੋਗਰਾਮ ਉਲੀਕਿਆ ਜਾਊਗਾ।
ਪਰ ਕੀ ਸਮੇਂ ਤੇ ਹੋਣਗੀਆਂ ਜਿਸ ਤਰੀਕੇ ਨਾਲ ਇਹੋ ਜਿਹੇ ਮੰਗ ਪੱਤਰ ਹਮੇਸ਼ਾ ਆਉਂਦੇ ਜੀ, ਬਹੁਤ ਆਉਂਦੇ ਆ।
ਬਿਲਕੁਲ, ਦੇਖੋ, ਐਡਵੋਕੇਟ ਧਾਮੀ ਸਾਹਿਬ ਖੁਦ ਇੱਥੇ ਪਹੁੰਚੇ ਆ ਆਪਣੇ ਸਾਥੀਆਂ ਦੇ ਨਾਲ, ਜਨਰਲ ਸਕੱਤਰ ਵੀ ਨਾਲ ਨਾਲ ਮੈਂਬਰ ਸਾਹਿਬਾਨ।
ਹੂੰ
ਅੱਜ ਪਤਾ ਲੱਗਿਆ ਕਿ ਬਜਟ ਇਜਲਾਸ ਵਿੱਚ ਬਿਆਲੀ ਮੈਂਬਰਾਂ ਨੇ ਵਾਕਆਊਟ ਵੀ ਕੀਤਾ ਵਾ ਇਸ ਮੁੱਦੇ ਦੇ ਉੱਤੇ, ਤੇ ਸਾਨੂੰ ਲੱਗਦਾ ਕਿ ਜੇਕਰ ਸੁਹਿਰਦਤਾ ਹੋਈ ਤਾਂ ਜ਼ਰੂਰ ਇਹਦੇ ਉੱਤੇ ਜਿਹੜਾ ਹੈਗਾ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਜਿਹੜਾ ਹੈਗਾ ਉਹ ਸੰਗਿਆਨ ਲੈ ਕੇ ਤੇ ਫੈਸਲਾ ਜਿਹੜਾ ਕੀਤਾ ਜਾਊਗਾ।
ਹੂੰ ਹੂੰ ਪਰ ਸਾਫ਼ ਤੌਰ ਤੇ ਕਿਹਾ ਜਾ ਰਿਹਾ ਕਿ ਇਹ ਬੀਜੇਪੀ ਆਰਐਸਐਸ ਨਾਲ ਤੁਹਾਡਾ ਨਾਮ ਜੋੜਿਆ ਜਾ ਰਿਹਾ ਸਿੱਧੇ ਤੌਰ ਤੇ ਉੱਤੇ।
ਦੇਖੋ, ਜੇਕਰ ਇਹ ਬੀਜੇਪੀ ਜਾਂ ਆਰਐਸਐਸ ਦਾ ਇਕੱਠ ਸੀ ਤਾਂ ਫਿਰ ਧਾਮੀ ਸਾਹਿਬ ਕੋਈ ਮੈਮੋਰੈਂਡਮ ਲੈਣ ਥੋੜ੍ਹੀ ਆਉਂਦੇ ਸੀਗੇ।
ਹੂੰ
ਨਾਲੇ ਤਾਂ ਉਹ ਖੁਦ ਆਏ, ਸਾਰੀ ਸ਼੍ਰੋਮਣੀ ਕਮੇਟੀ ਆਈ ਆ, ਉਹਨਾਂ ਨੇ ਮੰਗ ਪੱਤਰ ਲਿਆ ਔਰ ਮੰਗ ਪੱਤਰ ਦੇ ਵਿੱਚ ਕੁਝ ਵੀ ਇਹੋ ਜਿਹਾ ਨਹੀਂ ਆ ਜਿਹੜਾ ਕਿਸੇ ਨਾਲ ਜੋੜਿਆ ਜਾਵੇ।
ਹੂੰ
ਇਹ ਤਾਂ ਬਿਲਕੁਲ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਸ਼ੁਰੂ ਤੋਂ ਹੁੰਦੀਆਂ ਆਈਆਂ ਨੇ ਕਿ ਪਹਿਲਾਂ ਪਹਿਲਾਂ ਦਿੱਲੀ ਪਹਿਲਾਂ ਦਿੱਲੀ ਕਮੇ ਆਪਣਾ ਕਾਂਗਰਸ ਦੇ ਨਾਲ ਜੋੜਦੇ ਹੁੰਦੇ ਸੀਗੇ, ਹੁਣ ਕਾਂਗਰਸ ਸੱਤਾ 'ਚ ਨਹੀਂ ਆ, ਨਾ ਸੈਂਟਰ 'ਚ, ਨਾ ਪੰਜਾਬ 'ਚ, ਨਾ ਹਰਿਆਣੇ 'ਚ, ਤੇ ਇਸ ਕਾਰਨ ਕਰਕੇ ਹੁਣ ਬੀਜੇਪੀ ਤੇ ਆਰਐਸਐਸ ਦੇ ਨਾਲ ਜੋੜ ਦਿੱਤਾ ਜਾਂਦਾ।
ਨਹੀਂ, ਪਰ ਸਾਫ਼ ਤੌਰ ਤੇ ਤੁਸੀਂ ਵੀ ਇਹ ਬਿਆਨ ਸੁਣੇ ਹੋਣਗੇ। ਹੂੰ
ਪਰ ਇਹ ਜਿਹੜੀਆਂ ਮੰਗਾਂ ਨੇ ਨਿਰੋਲ ਪੰਥਕ ਮੰਗਾਂ ਨੇ ਔਰ ਇਹਦੇ ਉੱਤੇ ਸ਼੍ਰੋਮਣੀ ਕਮੇਟੀ ਨੂੰ ਤੁਰੰਤ ਗੌਰ ਕਰਕੇ ਫੈਸਲਾ ਲੈਣਾ ਚਾਹੀਦਾ।
ਪਰ ਨਵੇਂ ਜਥੇਦਾਰ ਸਾਹਿਬ ਕਹਿੰਦੇ ਕਿ ਜੋ ਪੁਰਾਣੇ ਫੈਸਲੇ ਨੇ ਉਹਨਾਂ ਤੇ ਮੈਂ ਅ, ਅਡਿੱਗ ਹਾਂ ਤੇ ਉਹਦੇ ਤੇ ਕੰਮ ਕੀਤਾ ਜਾਏਗਾ।
ਨਹੀਂ, ਦੇਖੋ ਨਾ, ਫੈਸਲੇ ਪਹਿਲਾਂ ਵੀ ਬਦਲੇ ਗਏ ਆ। ਜਦੋਂ ਸੌਦਾ ਸਾਹਿਬ ਦਾ ਮਾਫੀਨਾਮਾ ਸੀ ਪੰਥ ਦੇ ਦਬਾਅ ਅੱਗੇ, ਉਹ ਵੀ ਬਦਲਿਆ ਗਿਆ। ਨੱਬੇ ਲੱਖ ਤੋਂ ਵੱਧ ਜਿਹੜਾ ਖਜ਼ਾਨਾ ਗੁਰੂ ਦੀ ਗੋਲਕ ਦਾ ਬਾਦਲ ਪਰਿਵਾਰ ਦੇ ਇਸ਼ਾਰੇ ਤੇ, ਸੌਦਾ ਸਾਹਿਬ ਦੇ ਮਾਫੀਨਾਮੇ ਤੇ, ਅਖਬਾਰਾਂ ਤੇ ਟੀਵੀ ਚੈਨਲਾਂ ਤੇ ਲੁਟਾਇਆ ਗਿਆ, ਉਹ ਵੀ ਬਦਲਿਆ ਗਿਆ। ਸੋ ਇਸ ਤਰੀਕੇ ਦੇ ਨਾਲ ਅਸੀਂ ਸਮਝਦੇ ਹਾਂ ਕਿ ਇਹ ਜਿਹੜਾ ਮਤਾ ਵੀ ਪਿਛਲੇ ਸਮੇਂ ਐਗਜ਼ੈਕਟਿਵ ਨੇ ਪਾਇਆ, ਇਹਨੂੰ ਵੀ ਬਦਲ ਕੇ ਪੰਥਕ ਭਾਵਨਾਵਾਂ ਅਨੁਸਾਰ ਜਿਹੜਾ ਵਿਧੀ ਵਿਧਾਨ ਆ, ਜਿਹੜੀ ਮਰਿਆਦਾ ਜਥੇਦਾਰਾਂ ਦੀ ਨਿਯੁਕਤੀ ਤੇ ਸੇਵਾ ਮੁਕਤੀ ਦੀ, ਉਹ ਬਣਾਈ ਜਾਵੇ।
ਹੂੰ ਉਹ ਪਰ ਉਹ ਕਹਿ ਰਹੇ ਕਿ ਅੰਤਰਿਮ ਕਮੇਟੀ ਕੋ ਸੀ, ਅੰਤਰਿਮ ਕਮੇਟੀ ਨੇ ਲਾਤਾ ਤੇ ਚ- ਚ- ਉਹਨਾਂ ਨੂੰ।
ਇਹੀ ਗਲਤ ਹੋ ਰਿਹਾ ਨਾ ਕਿ ਅੰਤਰਿਮ ਕਮੇਟੀ ਇੱਕ ਪਰਿਵਾਰ ਦੇ ਇਸ਼ਾਰੇ ਤੇ ਚੱਲ ਕੇ ਸਾਰਾ ਕੁਝ ਸਿੱਖ ਪਰੰਪਰਾਵਾਂ ਸਿਧਾਂਤਾਂ ਨੂੰ ਕਤਲ ਕਰ ਰਹੀ ਹੈ। ਤਾਂ ਹੀ ਇਹਦਾ ਘੇਰਾ ਵਿਸ਼ਾਲ ਕੀਤਾ ਜਾ ਰਿਹਾ ਕਿ ਜਿਹੜਾ ਕਾਨੂੰਨ ਬਣਾਉਣਾ, ਵਿਧੀ ਵਿਧਾਨ ਬਣਾਉਣਾ, ਇਹ ਪੂਰੇ ਪੰਥ ਦੀ ਸਲਾਹ ਲੈ ਕੇ ਸਿੱਖ ਬੁੱਧੀਜੀਵੀਆਂ, ਦਿੱਲੀ ਕਮੇਟੀ, ਹਰਿਆਣਾ ਕਮੇਟੀ ਆ, ਚੀਫ ਖਾਲਸਾ ਦੀਵਾਨ ਆ, ਸਿੱਖ ਚਿੰਤਕ ਆ, ਨਿਹੰਗ ਸਿੰਘ ਜਥੇਬੰਦੀਆਂ, ਟਕਸਾਲਾਂ, ਸੰਪਰਦਾਵਾਂ, ਸੰਤ ਸਮਾਜ, ਸਭ ਦੀ ਜਿਹੜੀ ਸਲਾਹ ਲੈ ਕੇ ਤੇ ਫਿਰ ਇਹ ਜਿਹੜਾ ਵਿਧੀ ਵਿਧਾਨ ਆ ਬਣਾਇਆ ਜਾਵੇ। ਇਹਨੂੰ ਜਦੋਂ ਇਹ ਪੰਦਰਾਂ ਮੈਂਬਰੀ ਐਗਜ਼ੈਕਟਿਵ ਦੇ ਕੋਲ ਆ ਤਾਂ ਉੱਥੇ ਫਿਰ ਜਿਹੜੀ ਧੜੇ ਦਾ ਕਬਜ਼ਾ ਵਾ, ਤੇ ਧੜੇ ਦਾ ਪ੍ਰਬੰਧ ਆ, ਉਹ ਆਪਣੀਆਂ ਮਨਮਾਨੀਆਂ ਕਰਦਾ, ਜਿਵੇਂ ਪਿਛਲੇ ਲੰਮੇ ਸਮੇਂ ਤੋਂ ਬਾਦਲ ਪਰਿਵਾਰ ਕਰਦਾ ਆ ਰਿਹਾ।
ਅੱਛਾ, ਕੀ ਕਮੀਆਂ ਰਹੀਆਂ ਪਿਛਲੇ ਜਥੇਦਾਰਾਂ ਜਿਸ ਕਰਕੇ ਠਹਿਰਾਇਆ?
ਦੇਖੋ, ਤੁਹਾਡੇ ਸਾਹਮਣੇ ਆ ਸਾਰਾ ਕੁਝ, ਜਿਹੜਾ ਸੌਦਾ ਸਾਧ ਦਾ ਮਾਫੀਨਾਮਾ ਉਹ ਵੀ ਤੁਹਾਡੇ ਸਾਹਮਣੇ ਉੱਥੋਂ ਹੀ ਸਾਰਾ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਤੇ ਉਸ ਬੇਅਦਬੀ ਤੇ ਨਾ ਜਥੇਦਾਰ ਪਹੁੰਚਿਆ, ਨਾ ਸ਼੍ਰੋਮਣੀ ਕਮੇਟੀ ਪ੍ਰਧਾਨ ਪਹੁੰਚਿਆ। ਜਿਹੜੇ ਸਿੱਖ ਪਹੁੰਚੇ ਉਹਨਾਂ ਦੇ ਗੋਲੀਆਂ ਮਾਰੀਆਂ, ਡਾਂਗਾਂ ਮਾਰੀਆਂ ਗਈਆਂ, ਪਰਚੇ ਦਰਜ ਕੀਤੇ ਗਏ, ਤਸ਼ੱਦਦ ਹੋਇਆ। ਜਥੇਦਾਰਾਂ ਨੇ ਕੋਈ ਉਹਨਾਂ ਦੀ ਸਾਰੀ, ਜਥੇਦਾਰ ਜਿਹੜੇ ਸੀ ਉਹ ਸੌਦਾ ਸਾਧ ਦਾ ਤੇ ਬਾਦਲਾਂ ਦਾ ਹੀ ਪੱਖ ਲੈਂਦੇ ਰਹੇ, ਉਹਨੂੰ ਮਾਫੀਨਾਮਾ ਜਾਰੀ ਕਰਦੇ ਰਹੇ। ਇਸ ਤਰ੍ਹਾਂ ਪਿਛਲੇ ਸਮੇਂ 'ਚ ਬਹੁਤ ਕੁਝ ਹੋਇਆ ਜਿਹੜਾ ਕਿ ਜਥੇਦਾਰ ਸਾਹਿਬਾਨਾਂ ਨੇ ਬਾਦਲ ਪਰਿਵਾਰ ਦੇ ਇਸ਼ਾਰੇ ਤੇ ਕੀਤਾ। ਹੁਣ ਜੇਕਰ ਜਥੇਦਾਰਾਂ ਨੇ ਕੁਝ ਪੰਥਕ ਭਾਵਨਾਵਾਂ ਅਨੁਸਾਰ ਫੈਸਲਾ ਲਿਆ ਸੀ ਤਾਂ ਉਹਨਾਂ ਜਥੇਦਾਰਾਂ ਨੂੰ ਐਂ ਬਦਲ ਦਿੱਤਾ, ਐਂ ਤਾਂ ਕੋਈ ਦਫ਼ਤਰ ਦਾ ਚਪੜਾਸੀ ਵੀ ਨਹੀਂ ਬਦਲਦਾ। ਜਿਸ ਤਰ੍ਹਾਂ ਜਥੇਦਾਰਾਂ ਦਾ ਅਪਮਾਨ ਕੀਤਾ ਗਿਆ, ਉਹਦੇ ਵਾਸਤੇ ਦੁਨੀਆ ਭਰ ਵਿੱਚ ਵੱਸਦੀ ਸਿੱਖ ਸੰਗਤ ਦੇ ਵਿੱਚ ਰੋਹ ਆ ਤੇ ਜਿਸ ਰੋਹ ਦੇ ਕਰਕੇ ਆ ਤੁਸੀਂ ਦੇਖ ਰਹੇ ਹਜ਼ਾਰਾਂ ਦੀ ਤਾਦਾਦ ਵਿੱਚ ਅੱਜ ਸੰਗਤਾਂ, ਸੰਤ ਮਹਾਂਪੁਰਸ਼, ਜਥੇਬੰਦੀਆਂ ਇਸ ਰੋਸ ਦੇ ਵਿੱਚ ਹੀ ਪਹੁੰਚੇ ਹੋਏ ਆ।
ਠੀਕ ਹੈ।